ਅਮਲਾਂ ਬੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ। ਸੋ ਵੀਰੋ, ਸਾਰਾ ਤੁਹਾਡੀ ਰਹਿਮਤ ਹੈ, ਲੋਕਾਂ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਲੋਕਾਂ ਤੋਂ ਵੱਡੇ ਬਣਨ ਦੀ ਕੋਸ਼ਿਸ਼ ਨਾ ਕਰੋ ਲੀਡਰੋ। ਮੈਂ ਬਹੁਤ ਲੀਡਰਾਂ ਨੂੰ ਕਹਿੰਦਾ, ਲੋਕਾਂ ਤੋਂ ਵੱਡੇ ਬਣਨ ਦੀ ਕੋਸ਼ਿਸ਼ ਨਾ ਕਰੋ। ਜਿੱਥੇ ਤੁਹਾਨੂੰ ਤੁਸੀਂ ਵਹਿਮ ਪਾਲ ਲਿਆ ਕਿ ਮੈਂ ਲੋਕਾਂ ਤੋਂ ਵੱਡਾ, ਲੋਕ ਥੱਲੇ ਲਾ ਕੇ ਮਾਰਦੇ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ। ਬੜੇ ਬੜੇ ਲਾਲੇ ਜੀ ਲੋਕਾਂ ਨੇ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਤੁਹਾਡਾ ਆਪਣਾ ਪੁੱਤ ਆ। ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਫਿਰਦਾ ਜੀ। ਮੈਂ ਵੀ ਕਰੋੜਾਂ ਰੁਪਏ ਫਿਲਮਾਂ ਚੋਂ ਕਮਾ ਲੈਂਦਾ ਜੀ। ਮੈਂ ਵੀ ਲਾਫਟਰ ਚੈਲੰਜ ਹਿੰਦੀ ਫਿਲਮਾਂ 'ਚ ਚਲੇ ਗਏ ਸੀਗੇ। ਮੈਨੂੰ ਕੀ ਲੋੜ ਸੀ ਇੱਥੇ ਇਹਨਾਂ ਨਾਲ ਪੰਗਾ ਲੈਣ ਦੀ? ਪਰ ਮੇਰੇ ਦਿਲ 'ਚ ਇਹ ਆਇਆ, ਭਗਵੰਤ ਮਾਨ, ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ। ਤੇਰੇ ਸਾਹਮਣੇ ਪੰਜਾਬ ਮਰੀ ਜਾਂਦਾ ਹੈ, ਤੇਰੇ ਸਾਹਮਣੇ ਪੰਜਾਬ ਦਾ ਬੇੜਾ ਗਰਕ ਹੋਈ ਜਾਂਦਾ ਹੈ, ਤੇਰੇ ਸਾਹਮਣੇ ਪੰਜਾਬ ਨੂੰ ਲੁੱਟੀ ਜਾਂਦੇ ਆ ਲੀਡਰ। ਤੂੰ ਕੀ ਕਰਦਾ? ਤੂੰ ਕੈਸਟਾਂ ਸੀਡੀਆਂ ਕੱਢ ਕੇ ਚਲਾ ਜਾਏਗਾ ਦੁਨੀਆ ਤੋਂ। ਮੈਂ ਨਾ ਕਰ ਯਾਰ, ਕੁਝ ਹਿੱਸਾ ਪਾ ਸਮਾਜ 'ਚ, ਥੋੜ੍ਹਾ ਜਿਹਾ ਹਿੱਸਾ ਪਾ, ਵਿੱਚ ਵੜ, ਵਿੱਚ ਵੜ। ਜੇ ਕਿ ਸੀਵਰੇਜ ਸਾਫ਼ ਕਰਨਾ ਹੋਵੇ, ਸੀਵਰੇਜ ਵਿੱਚ ਵੜਨਾ ਪੈਂਦਾ ਸੀਵਰੇਜ ਸਾਫ਼ ਕਰਨ ਵਾਸਤੇ। ਜੇ ਨਰਮੇ ਨੂੰ, ਕਣਕ ਨੂੰ, ਝੋਨੇ ਨੂੰ ਸੁੰਡੀ ਲੱਗ ਜੇ, ਬਾਹਰੋਂ ਰੋੜੇ ਮਾਰ ਕੇ ਜਾਂ ਰੌਲਾ ਪਾ ਕੇ ਸੁੰਡੀ ਨਹੀਂ ਹਟਦੀ, ਵਿੱਚ ਵੜਨਾ ਪੈਂਦਾ ਢੋਲੀ ਲੈ ਕੇ ਸਪਰੇਅ ਦੀ। ਫਿਰ ਮੈਂ ਆ ਗਿਆ। ਉਹ ਇੱਕ ਚਿੜੀ ਸੀ, ਜੰਗਲ 'ਚ ਅੱਗ ਲੱਗੀ, ਸਾਰੇ ਜਾਨਵਰ ਭੱਜਣ ਲੱਗ ਗਏ, ਭਗਦੜ ਮੱਚ ਗਈ। ਕੱਲੀ ਇੱਕ ਚਿੜੀ ਸੀ, ਉਹ ਜਾਂਦੀ ਟੋਭੇ 'ਚ, ਛੱਪੜ 'ਚ, ਆਪਣੀ ਚੁੰਝ 'ਚ ਪਾਣੀ ਭਰ ਕੇ ਅੱਗ ਤੇ ਪਾ ਦਿੰਦੀ ਸੀ। ਫੇਰ ਗਈ, ਚੁੰਝ ਭਰੀ, ਫੇਰ ਪਾਤਾ। ਪੰਦਰਾਂ ਵੀਹ ਵਾਰੀ ਚੁੰਝ ਭਰ ਕੇ ਪਾਣੀ ਪਾਇਆ ਤਾਂ ਬਾਕੀ ਜਾਨਵਰ ਹੱਸਣ ਲੱਗ ਗਏ, ਮਜ਼ਾਕ ਕਰਨ ਲੱਗ ਗਏ ਚਿੜੀ ਨੂੰ। ਕਹਿੰਦੇ, ਚਿੜੀਏ, ਗਲਤਫਹਿਮੀ ਚ ਐ, ਇਹ ਜੰਗਲ ਦੀ ਅੱਗ ਹੈ, ਇਹ ਤੇਰੀ ਚੁੰਝ ਦੇ ਪਾਣੀ ਨਾਲ ਨਹੀਂ ਬੁਝਣੀ। ਚਿੜੀ ਕਹਿੰਦੀ, ਮੈਨੂੰ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਅੱਗ ਨਹੀਂ ਬੁਝਣੀ, ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊ ਤਾਂ ਉਦੋਂ ਤੁਹਾਡਾ ਨਾਂ ਤਮਾਸ਼ਾ ਦੇਖਣ ਵਾਲਿਆਂ 'ਚ ਡਰ ਕੇ ਭੱਜਣ ਵਾਲਿਆਂ 'ਚ ਲਿਖਿਆ ਜਾਊ, ਮੇਰਾ ਕੱਲੀ ਦਾ ਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਲਿਖਿਆ ਜਾਊ। ਤੇ ਮੈਂ ਇਹ ਸੋਚ ਕੇ ਆ ਗਿਆ, ਕੋਈ ਨਹੀਂ, ਮੈਂ ਕਿਹਾ ਜਿੱਤਾਂ ਹਾਰਾਂ ਬਾਅਦ ਦੀ ਗੱਲ ਹੈ, ਘੱਟੋ ਘੱਟ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਦਾ ਨਾਂ ਲਿਖੀਏ ਕਿ ਮੇਰਾ ਨਾਂ ਤਾਂ ਆਵੇ। ਤੁਸੀਂ ਐਡਾ ਵੱਡਾ ਮਾਣ ਸਤਿਕਾਰ ਦਿੱਤਾ, ਐਡੇ ਵੱਡੇ ਅਹੁਦੇ ਦੇਤੇ, ਤਾਂ ਵੀਰੋ ਤੁਹਾਡੇ ਵਾਸਤੇ ਹੀ ਆ ਬਸ, ਤੁਹਾਡੇ ਲੇਖੇ ਲਾਤੀ ਜ਼ਿੰਦਗੀ। ਕੋਈ ਕਿਸੇ ਕਿਸਮ ਦਾ ਲਾਲਚ ਨਹੀਂ, ਕੋਈ ਮੈਂ ਕਿਸੇ ਖੱਡਾਂ 'ਚ ਹਿੱਸਾ ਨਹੀਂ ਪਾਉਣਾ, ਕੋਈ ਮੈਂ ਕਿਸੇ ਬੱਸਾਂ 'ਚ ਹਿੱਸਾ ਨਹੀਂ ਪਾਉਣਾ, ਕੋਈ ਮੈਂ ਢਾਬਿਆਂ 'ਚ ਹਿੱਸਾ ਨਹੀਂ ਪਾਉਣਾ। ਹਿੱਸਾ ਜ਼ਰੂਰ ਪਾਉਣਾ, ਪਰ ਸਾਢੇ ਤਿੰਨ ਕਰੋੜ ਲੋਕ ਪੰਜਾਬੀ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਸਾਰੇ ਸਮਾਜ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਨਾ ਹੀ ਮੈਂ ਕਿਸੇ ਸਮਾਜ ਨੂੰ ਕੋਈ ਐਂ ਕਹਿਣਾ ਵੀ ਆਹ ਮੇਰਾ ਸਮਾਜ ਹੈ, ਉਹਦਾ ਸਮਾਜ ਹੈ। ਸਾਢੇ ਤਿੰਨ ਕਰੋੜ ਮੇਰੇ ਹੀ ਹੈ। ਸਾਢੇ ਤਿੰਨ ਕਰੋੜ ਇਹ ਛੋਟੀ ਗੱਲ ਨਹੀਂ ਹੁੰਦੀ। ਸਾਢੇ ਤਿੰਨ ਕਰੋੜ ਲੋਕਾਂ ਦਾ ਲਾਣੇਦਾਰ ਬਣਾਤਾ ਤੁਸੀਂ ਮੈਨੂੰ।
ਉਦੋਂ ਫਿਰ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਜਦੋਂ ਜ਼ਿੰਮੇਵਾਰੀਆਂ ਵੱਧ ਜਾਣ, ਫਿਰ ਬਹੁਤ ਸੰਭਲ ਸੰਭਲ ਕੇ ਚੱਲਣਾ ਪੈਂਦਾ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਮਤਲਬ ਪਰਮਾਤਮਾ ਜ਼ਿੰਮੇਵਾਰੀ ਵਾਲਾ ਘੜਾ ਹਰੇਕ ਦਾ ਨਹੀਂ ਭਰਦਾ, ਕੋਈ ਕੋਈ ਮੁੜਪੀ ਭਰ ਕੇ ਕਿਸੇ ਕਿਸੇ ਦੇ ਸਿਰ ਜ਼ਿੰਮੇਵਾਰੀ ਵਾਲਾ ਘੜਾ ਧਰਦਾ ਪਰਮਾਤਮਾ, ਤੇ ਜਿਹਦੇ ਸਿਰ ਤੇ ਧਰ ਦਿੰਦਾ ਉਹਨੂੰ ਫਿਰ ਪੈਰ ਪੋਚ ਪੋਚ ਕੇ ਧਰਨੇ ਪੈਂਦੇ। ਸੋ ਤੁਸੀਂ ਮੇਰੀ ਜ਼ਿੰਮੇਵਾਰੀ ਵਾਲਾ ਘੜਾ ਦਿੱਤਾ ਹੋਇਆ, ਬਿਲਕੁਲ ਫਿਕਰ ਨਾ ਕਰਿਓ, ਖਜ਼ਾਨੇ ਦਾ ਫਿਕਰ ਨਾ ਕਰਿਓ, ਖਜ਼ਾਨਾ ਵੀ ਭਰੂੰਗਾ ਔਰ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰੂੰਗਾ। ਕਦੇ ਨਹੀਂ ਕਿਹਾ ਸਵਾ ਦੋ ਸਾਲ 'ਚ ਕਿ ਖਜ਼ਾਨਾ ਖਾਲੀ ਹੈ। ਆਮ ਆਦਮੀ ਕਲੀਨਿਕ ਖੋਲ੍ਹਤੇ ਅੱਠ ਸੌ ਉਨੱਤੀ, ਡੇਢ ਕਰੋੜ ਬੰਦਾ ਉੱਥੋਂ ਦਵਾਈ ਲੈ ਗਿਆ। ਕੌਣ ਹੈ ਡੇਢ ਕਰੋੜ? ਗਰੀਬ ਦਲਿਤ ਪਰਿਵਾਰ, ਜਿਹੜੇ ਸਰਕਾਰੀ ਹਸਪਤਾਲਾਂ 'ਚ ਜਾਂਦੇ ਆ, ਬਸ ਉੱਥੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਂਦੀ। ਹੁਣ ਨਾਲ ਹੀ ਘਰ ਦੇ ਖੱਬੇ ਪਾਸੇ ਸੱਜੇ ਪਾਸੇ ਕਲੀਨਿਕ ਖੁੱਲ੍ਹ ਗਿਆ, ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ। ਡਾਕਟਰ ਸਾਹਿਬ ਸਿਹਤ ਮੰਤਰੀ ਨੇ ਮੈਂ ਇਹਨਾਂ ਨੂੰ ਬੁਲਾ ਕੇ ਕਿਹਾ, ਪੰਜਾਬ ਦਾ ਤਹਿਸੀਲ ਲੈਵਲ ਦਾ ਵੀ, ਜ਼ਿਲ੍ਹੇ ਲੈਵਲ ਦਾ ਸਾਰੇ ਕੋਈ ਹਸਪਤਾਲ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਜਿਹਦੇ 'ਚ ਐਕਸਰੇ ਮਸ਼ੀਨ ਨਾ ਹੋਵੇ, ਜਿਹਦੇ 'ਚ ਕੋਈ ਸਾਰੀਆਂ ਜਿਹੜੀਆਂ ਟੈਸਟ ਕਰਨ ਵਾਲੀਆਂ ਮਸ਼ੀਨਾਂ ਨਾ ਹੋਣ। ਔਰ ਇੱਕ ਹੋਰ ਗੱਲ, ਐਸਐਮਓ ਤੇ ਸੀਐਮਓ ਨੂੰ ਅਕਾਊਂਟੇਬਲ ਬਣਾਤਾ ਕਿ ਤੁਸੀਂ ਜ਼ਿੰਮੇਵਾਰ ਹੋਵੋਗੇ, ਕੋਈ ਵੀ ਦਵਾਈ ਮਰੀਜ਼ ਨੂੰ ਬਾਹਰੋਂ ਨਹੀਂ ਲਿਖੀ ਜਾਊਗੀ ਕਿ ਤੂੰ ਹਸਪਤਾਲ ਦੇ ਬਾਹਰੋਂ ਲੈ ਕੇ ਆ। ਜੇ ਕੋਈ ਦਵਾਈ ਹੈ ਨਹੀਂ ਤਾਂ ਡਾਕਟਰ ਆਪ ਲੈ ਕੇ ਆਊਗਾ ਬਾਹਰੋਂ, ਤੇ ਅਸੀਂ ਅਗਲੇ ਦਿਨ ਉਹਨੂੰ ਪੂਰੀ ਕਰ ਦਾਂਗੇ ਕਿਹੜੀ ਦਵਾਈ ਉਹਦੇ ਕੋਲ ਹੈ ਨਹੀਂ, ਪਰ ਮਰੀਜ਼ ਨੂੰ ਬਾਹਰ ਨਹੀਂ ਭੇਜਣਾ ਸੀ। ਮਰੀਜ਼ ਤਾਂ ਬਾਹਰ ਜਦੋਂ ਜਾਊਗਾ ਉਹਦੇ ਨਾਲ ਕਈ ਕਈ ਗੁਣਾ ਮਹਿੰਗਾ ਦਵਾਈ ਆਊ। ਗਰੀਬ ਜਾਂਦੇ ਆ ਸਕੂਲਾਂ 'ਚ, ਕੌਣ ਜਾਂਦਾ ਸਰਕਾਰੀ 'ਚ? ਗਰੀਬ ਜਾਂਦੇ ਆ। ਸੋ ਗਰੀਬਾਂ ਦੇ ਜਵਾਕ, ਮੈਂ ਕਹਿਣਾ ਹੁੰਦਾ ਕੋਈ ਸਰਕਾਰ ਗਰੀਬੀ ਨਹੀਂ ਚੱਕ ਸਕਦੀ। ਗਰੀਬੀ ਦੂਰ ਬਿਲਕੁਲ ਹੋ ਸਕਦੀ ਹੈ ਜੇ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾ ਦੋਗੇ, ਕੁਆਲਿਟੀ ਐਜੂਕੇਸ਼ਨ ਦੇ ਦਿਓ, ਉਹ ਜੇਈ ਕਲੀਅਰ ਕਰਨ, ਜੇਈ ਈਟੀਟੀ ਕਲੀਅਰ ਕਰਕੇ ਉਹ ਟੈਟ ਕਲੀਅਰ ਕਰ ਲੈਣ, ਉਹ ਆਈਏਐਸ ਦੇ ਪੇਪਰ ਦੇ ਦੇਣ, ਡੀਸੀ ਬਣ, ਐਸਐਸਪੀ ਬਣ, ਉਹ ਗਰੀਬੀ ਚੱਕ ਸਕਦੇ ਆ, ਹੋਰ ਕੋਈ ਨਹੀਂ ਚੱਕ ਸਕਦਾ। ਸੋ ਤੁਹਾਡੇ ਨਾਲ ਸਕੂਲ ਹਸਪਤਾਲ ਬਣਨ ਲੱਗ ਗਏ, ਨੌਕਰੀਆਂ ਮਿਲਣ ਲੱਗ ਗਈਆਂ। ਪਾਣੀ ਨਹਿਰਾਂ ਦਾ ਆਉਂਦਾ, ਕੱਸੀ ਦਾ ਪਾਣੀ ਆਉਂਦਾ, ਨਹਿਰਾਂ ਦਾ ਪਾਣੀ। ਹੁਣ ਉਹ ਕੱਸੀਆਂ ਜਿਹੜੀਆਂ ਰੁਲ ਗਈਆਂ ਸੀ, ਅਸੀਂ ਲੱਭ ਲੱਭ ਕੇ ਪੱਕੀਆਂ ਕੀਤੀਆਂ, ਤੇ ਅੱਜ ਨਹਿਰਾਂ ਦਾ ਪਾਣੀ, ਜਿਹੜਾ ਨਹਿਰਾਂ ਦਾ ਪਾਣੀ ਹੈ, ਉਹ ਕੱਸੀਆਂ ਜਿਹੜੀਆਂ ਨੇ, ਪਹਿਲਾਂ ਇੱਕੀ ਪਰਸੈਂਟ ਨਹਿਰਾਂ ਦਾ ਪਾਣੀ ਲੱਗਦਾ ਸੀਗਾ ਜਦੋਂ ਮੈਂ ਸਹੁੰ ਚੁੱਕੀ ਸੀ, ਅੱਜ ਉਨਾਹਠ ਪਰਸੈਂਟ ਤੇ ਹੋ ਗਿਆ ਜੀ, ਤੇ ਨਾਲੇ ਸੱਤਰ ਪਰਸੈਂਟ ਹੋ ਜਾਣਾ ਇਹਨੇ ਅਕਤੂਬਰ ਤੱਕ।
ਜਦੋਂ ਅਕਤੂਬਰ ਤੱਕ ਸੱਤਰ ਪਰਸੈਂਟ ਪਾਣੀ ਹੋ ਗਿਆ ਨਾ ਨਹਿਰਾਂ ਦਾ ਪਾਣੀ, ਸਾਢੇ ਚੌਦਾਂ ਲੱਖ ਚੋਂ ਛੇ ਲੱਖ ਟਿਊਬਵੈੱਲ ਬੰਦ ਹੋ ਜਾਣਗੇ ਪੰਜਾਬ 'ਚ। ਮੇਰੇ ਤਾਂ ਉਂਗਲਾਂ ਤੇ ਰੱਟਿਆ ਪਿਆ, ਛੇ ਲੱਖ ਟਿਊਬਵੈੱਲ ਬੰਦ ਹੋ ਗਏ ਤਾਂ ਮੈਂ ਅਠਾਰਾਂ ਹਜ਼ਾਰ ਕਰੋੜ ਦੀ ਸਬਸਿਡੀ ਦਿੰਨਾ ਬਿਜਲੀ ਬੋਰਡ ਨੂੰ, ਮੁਫਤ ਬਿਜਲੀ ਦੀ। ਛੇ ਲੱਖ ਟਿਊਬਵੈੱਲ ਬੰਦ ਹੋ ਗਏ, ਘੱਟੋ ਘੱਟ ਪੰਜ ਤੋਂ ਛੇ ਹਜ਼ਾਰ ਕਰੋੜ ਰੁਪਈਆ ਬਚੂਗਾ, ਤੇ ਪੰਜ ਤੋਂ ਛੇ ਹਜ਼ਾਰ ਕਰੋੜ ਰੁਪਈਆ ਬਚੂਗਾ ਆ ਅਕਤੂਬਰ 'ਚ। ਤਾਂ ਵੀਰੋ, ਮੈਂ ਜਮਾਂ ਤੁਹਾਨੂੰ ਹਿਸਾਬ ਲਾ ਕੇ ਦੱਸ ਦਿੰਦਾ, ਪੰਜ ਤੋਂ ਛੇ ਹਜ਼ਾਰ ਕਰੋੜ ਬਚੂਗਾ। ਸਿਰਫ ਬਵੰਜਾ ਸੌ ਤੋਂ ਪਚਵੰਜਾ ਸੌ ਕਰੋੜ ਦੀ ਖਰਚਾ ਹੈ, ਜਿਹੜੀ ਮੈਂ ਸਭ ਤੋਂ ਵੱਡੀ ਗਰੰਟੀ ਪੂਰੀ ਕਰੂੰਗਾ ਮਾਵਾਂ ਭੈਣਾਂ ਨੂੰ ਹਜ਼ਾਰ ਰੁਪਏ ਮਹੀਨੇ ਵਾਲੀ, ਉਹਦੇ 'ਚ ਕਰੂੰਗਾ। ਜੇ ਮੈਂ ਉਹੀ ਕਹਿਣਾ ਹੁੰਦਾ, ਜੇ ਮੈਂ ਉਹੀ ਕਹਿਣਾ ਹੁੰਦਾ ਵੋਟਾਂ ਵੇਲੇ, ਉਹ ਦੋ ਮਹੀਨੇ ਸ਼ੁਰੂ ਕਰ ਲੈਂਦੇ ਆਪਾਂ, ਦੋ ਮਹੀਨੇ ਮਾਵਾਂ ਭੈਣਾਂ ਦੇ ਖਾਤੇ 'ਚ ਹਜ਼ਾਰ ਰੁਪਏ ਪਾ ਦਿਓ, ਵੋਟਾਂ ਤੋਂ ਬਾਅਦ ਬੰਦ ਕਰ ਦਿਓ। ਨਾ, ਮੈਂ ਉਹ ਸਕੀਮ ਸ਼ੁਰੂ ਹੀ ਨਹੀਂ ਕਰਦਾ ਜਿਹੜੀ ਰਾਹ 'ਚ ਬੰਦ ਕਰਨੀ ਪੈ ਜੇ। ਜਦੋਂ ਮੇਰੇ ਕੋਲ ਪੈਸਾ ਆ ਗਿਆ, ਕਲੀਅਰ ਆ ਗਿਆ, ਮੈਂ ਵੀ ਕਮਰਸ ਕੀਤੀ ਹੋਈ ਹੈ, ਮੈਂ ਵੀ ਬੀਕਾਮ ਦਾ ਸਟੂਡੈਂਟ ਹਾਂ, ਮੈਨੂੰ ਪਤਾ ਹੈ ਕਿ ਜਦੋਂ ਕੋਈ ਸਕੀਮ ਸ਼ੁਰੂ ਕਰਨੀ ਹੈ ਉਹਦੇ ਵਾਸਤੇ ਬਜਟ ਪ੍ਰੋਪਰ ਹੋਣਾ ਚਾਹੀਦਾ। ਜਿਵੇਂ ਬਿਜਲੀ ਦੇ ਬਿੱਲ ਨੇ, ਹੁਣ ਤੱਕ ਜ਼ੀਰੋ ਆਉਂਦੇ ਆ ਨਾ, ਐਂ ਆਉਂਦੇ ਰਹਿਣਗੇ। ਐਸੇ ਤਰ੍ਹਾਂ ਜਦੋਂ ਹਜ਼ਾਰ ਰੁਪਏ ਇੱਕ ਵਾਰੀ ਮਾਂ ਭੈਣਾਂ ਦਾ ਸ਼ੁਰੂ ਹੋ ਗਿਆ, ਬੰਦ ਨਹੀਂ ਹੋਣੀ ਸਕੀਮ ਮੁੜ ਕੇ, ਐਂ ਚੱਲੂਗੀ ਫਿਰ, ਉਹ। ਉਹਦਾ ਬਜਟ ਅਲੱਗ ਹੋਊਗਾ ਫਿਰ। ਹਾਲਾਂਕਿ ਮੈਂ ਪੰਜ ਸਾਲਾਂ 'ਚ ਵਾਅਦਾ ਪੂਰਾ ਕਰਨਾ, ਪਰ ਮੈਂ ਪਹਿਲੇ ਕਰ ਦੂੰਗਾ। ਜਦੋਂ ਭ੍ਰਿਸ਼ਟਾਚਾਰ ਖਤਮ ਕਰਤਾ, ਆਪਾਂ ਭਰਨ ਲੱਗੇ ਖਜ਼ਾਨਾ, ਤੇ ਆਪਾਂ ਨੂੰ ਕੀ ਮਾੜਾ? ਐਕਸਾਈਜ਼ ਦੇ ਵਿੱਚ ਆਪਾਂ ਅਪ ਹੋ ਗਏ, ਮਾਈਨਿੰਗ 'ਚ ਆਪਾਂ ਅਪ ਹੋ ਗਏ, ਜੀਐਸਟੀ 'ਚ ਆਪਾਂ ਅਪ ਹੋ ਗਏ। ਹੋਰ ਤਾਂ ਹੋਰ ਦੇਖੋ, ਪਿੰਡਾਂ 'ਚ ਬਿਜਲੀ ਆਉਂਦੀ ਹੈ, ਖੇਤਾਂ 'ਚ ਬਿਜਲੀ ਆਉਂਦੀ ਹੈ, ਖੇਤਾਂ ਵਾਲੀ ਦਿਨੇ ਵੀ ਆਉਂਦੀ ਹੈ, ਰਾਤ ਨੂੰ ਅਸੀਂ ਬਿਜਲੀ ਵੇਚਦੇ ਹਾਂ ਮੁੰਬਈ ਨੂੰ, ਪੂਨੇ ਨੂੰ, ਬੰਗਲੌਰ ਨੂੰ, ਹੈਦਰਾਬਾਦ ਨੂੰ। ਵੀਰੋ, ਕੱਲ ਤੱਕ ਦੋ ਸੌ ਤਿਰਾਨਵੇਂ ਕਰੋੜ ਰੁਪਏ ਦੀ, ਦੋ ਦੋ ਸੌ ਤਰਵੰਜਾ, ਦੋ ਸੌ ਤਰਵੰਜਾ ਕਰੋੜ ਰੁਪਏ ਦੀ ਬਿਜਲੀ ਵੇਚ ਚੁੱਕੇ ਹਾਂ ਇੱਕ ਮਾਰਚ ਤੋਂ ਲੈ ਕੇ, ਇੱਕ ਮਾਰਚ ਤੋਂ ਲੈ ਕੇ। ਨਾਲੇ ਬਿਜਲੀ ਬੋਰਡ ਵੀ ਘਾਟੇ 'ਚ ਹੈਗਾ, ਨਾਲੇ ਥਰਮਲ ਪਲਾਂਟ ਖਰੀਦੀ ਜਾਂਦੇ ਆ। ਥਰਮਲ ਪਲਾਂਟ ਆਪਣਾ ਹੋ ਗਿਆ, ਹੁਣ ਇੰਡਸਟਰੀ ਦੀ ਬਿਜਲੀ ਸਸਤੀ ਕਰੂੰਗਾ, ਕਿਉਂਕਿ ਥਰਮਲ ਪਲਾਂਟ ਹੀ ਆਪਣਾ ਹੋ ਗਿਆ। ਜਦੋਂ ਕੋਲੇ ਦੀ ਖਾਨ ਆਪਣੀ ਹੋ ਗਈ ਝਾਰਖੰਡ ਵਾਲੀ, ਇੰਡਸਟਰੀ ਦੀ ਬਿਜਲੀ ਕਰੂ ਕਰੂੰਗਾ, ਘਟਾਊਂਗਾ, ਤਾਂ ਦੇਖੋ ਤੁਸੀਂ ਇੰਡਸਟਰੀ ਇੱਥੇ ਆਉਂਦੀ। ਟਾਟਾ ਸਟੀਲ ਆ ਗਿਆ, ਗ੍ਰਾਸਿਮ ਪੇਂਟ ਆ ਗਿਆ। ਆਹ ਤੁਹਾਡੇ ਇਲਾਕੇ 'ਚ ਨਾ ਹਿੰਦੁਸਤਾਨ ਲੀਵਰ ਹੈ, ਕਿਸਾਨ ਕੈਚਅਪ ਬਣਦੀ ਹੈ, ਕਿਸਾਨ ਕੈਚਅਪ। ਦਸ ਹਜ਼ਾਰ ਮੀਟ੍ਰਿਕ ਟਨ ਟਮਾਟਰ ਚਾਹੀਦਾ ਉਹਨਾਂ ਨੂੰ ਹਰ ਸਾਲ। ਹੁਣ ਕਿੰਨਾ ਲੈਂਦੇ ਪੰਜਾਬ ਚੋਂ? ਪੰਜ ਸੌ ਮੀਟ੍ਰਿਕ ਟਨ। ਸਾਢੇ ਨੌ ਹਜ਼ਾਰ ਮੀਟ੍ਰਿਕ ਟਨ ਨਾਸਿਕ ਤੋਂ ਲਿਆਉਂਦੇ ਨੇ। ਫੈਕਟਰੀ ਨਾਭੇ ਹੈ, ਟਮਾਟਰ ਨਾਸਿਕ ਤੋਂ ਆਉਂਦੇ ਨੇ। ਮੈਂ ਕਿਹਾ ਸਾਨੂੰ ਦੱਸੋ ਕਿੰਨਾ ਪੈਦਾ ਕਰਨਾ ਹੈ, ਸਾਡੇ ਨਾਲ ਗੱਲ ਕਰੋ। ਕਹਿੰਦੇ ਜੀ ਉਹ ਵੈਰਾਈਟੀ ਪੰਜਾਬ 'ਚ ਪੈਦਾ ਨਹੀਂ ਕਰਦੇ। ਮੈਂ ਮੈਂ ਪੀਏਯੂ ਵਾਲੇ, ਖੇਤੀਬਾੜੀ ਯੂਨੀਵਰਸਿਟੀ ਵਾਲੇ ਬਿਠਾਏ ਸਾਇੰਟਿਸਟ, ਮੈਂ ਕਿਹਾ ਜਿਹੜਾ ਟਮਾਟਰ ਕਹਿੰਦੇ ਨੇ ਪੈਦਾ ਕਰ। ਉਹ ਗੱਲ ਹੋ ਗਈ। ਹੁਣ ਦਸ ਹਜ਼ਾਰ ਦਾ ਦਸ ਹਜ਼ਾਰ ਆ ਨਾਭਾ, ਆ ਅਮਲੋਹ, ਭਾਦਸੋਂ, ਤੁਹਾਡਾ ਚੰਨੋ, samana, ਤੁਹਾਡੇ ਵਾਲਾ ਏਰੀਆ, ਇੱਥੇ ਟਮਾਟਰ ਪੈਦਾ ਹੋਊਗਾ, ਨਾਲੇ ਝੋਨੇ ਤੋਂ ਖਹਿੜਾ ਛੁੱਟੂਗਾ, ਨਾਲੇ ਫਸਲ ਜਿਹੜੀ ਹੈ ਉਹ ਉਹ ਬੰਪਰ ਹੋਊਗੀ, ਪੈਸੇ ਮਿਲਣਗੇ ਪੱਕੇ ਤੇ ਧਰਤੀ ਥੱਲੇ ਪਾਣੀ ਬਚੂਗਾ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਆਪਾਂ ਉਹ ਉਹ ਗੁਰੂ ਨਾਨਕ ਸਾਹਿਬ ਦਾ ਵੀ ਜਿਹੜਾ ਬਚਨ ਹੈ ਉਹਦੇ ਵੀ ਪੂਰੇ ਉਤਰਾਂਗੇ ਥੋੜੇ ਬਹੁਤ। ਸੋ ਨਾਲੇ ਪੁੰਨ ਨਾਲੇ ਫਲੀਆਂ। ਸੋ ਕੰਮ ਕਰਨਾ ਹੋਵੇ ਤਾਂ ਐਂ ਕਰਨਾ ਪਊਗਾ। ਇਹਨਾਂ ਨੇ ਕੀ ਸਮਝ ਲਿਆ ਸੀ, ਇਹ ਜਿੱਤ ਕੇ ਮਹਿਲਾਂ ਦੇ ਕੁੰਡੇ ਅੰਦਰੋਂ ਬੰਦ ਕਰ ਲੈਂਦੇ ਸੀ ਵੀ ਲੋਕ ਨਾ ਆ ਜਾਣ ਹੁਣ ਕਿਤੇ, ਪਬਲਿਕ ਨੇੜੇ ਨਹੀਂ ਲੱਗਣ ਦੇਣੀ। ਇਹਨਾਂ ਨੇ ਮਹਿਲਾਂ ਦੇ ਕੁੰਡੇ ਅੰਦਰੋਂ ਲਾ ਲਏ, ਪੌਣੇ ਪੰਜ ਸਾਲਾਂ ਬਾਅਦ ਖੋਲ ਲੈਂਦੇ ਸੀ ਜੋ ਲੋਕਾਂ ਕੋਲ ਜਾਣਾ ਹੁੰਦਾ ਸੀ। ਐਤਕੀ ਕੀ ਹੋਇਆ, ਮਹਿਲਾਂ ਦੇ ਕੁੰਡੇ ਤਾਂ ਲਾ ਲਏ, ਜਦੋਂ ਪੌਣੇ ਪੰਜ ਸਾਲਾਂ ਬਾਅਦ ਖੋਲਣ ਲੱਗੇ ਉਹ ਖੁੱਲੇ ਹੀ ਨਾ। ਬਥੇਰਾ ਐਂ ਕੀਤਾ, ਕਹਿੰਦੇ ਖੁੱਲਦਾ ਕਿਉਂ ਨਹੀਂ? ਉਹ ਕਹਿੰਦੇ ਜੀ ਲੋਕ ਬਾਹਰੋਂ ਲਾ ਗਏ। ਕਹਿੰਦੇ ਹੁਣ ਤੁਸੀਂ ਰਹੋ ਇੱਥੇ ਬਸ, ਉਹ ਬੈਠੇ ਨੇ ਉੱਥੇ ਬਸ। ਸੋ ਵੀਰੋ, ਇਹਨਾਂ ਨੇ ਜਿਹੜੇ ਪਹਾੜਾਂ 'ਚ ਮਹਿਲ ਪਾਏ ਹੋਏ ਨੇ, ਇਹਨਾਂ ਨੇ ਜਿਹੜੇ ਪਹਾੜਾਂ 'ਚ ਹੋਟਲ ਪਾਏ ਹੋਏ ਨੇ, ਉਹ ਲੋਕਾਂ ਦੇ ਖੂਨ ਨਾਲ ਨੇ ਬਾਈ ਜੀ। ਉਹ ਉਹ ਸਵਿਮਿੰਗ ਪੂਲ ਜਿਹੜੇ ਨਾ, ਹਰੇਕ ਕਮਰੇ ਦੇ ਪਿੱਛੇ ਪੂਲ ਹੈ ਸੁੱਖ ਵਿਲਾਸ 'ਚ, ਉਹ ਪੂਲ 'ਚ ਪਾਣੀ ਨਹੀਂ ਹੈਗਾ, ਲੋਕਾਂ ਦਾ ਖੂਨ ਹੈ, ਲੋਕਾਂ ਦਾ ਲੁੱਟਿਆ ਹੋਇਆ, ਲੋਕਾਂ ਦਾ ਚੂਸਿਆ ਹੋਇਆ ਖੂਨ ਹੈ। ਸੁੱਖ ਵਿਲਾਸ ਨੂੰ ਪੰਦਰਾਂ ਸਾਲ ਵਾਸਤੇ ਬਿਜਲੀ ਫ੍ਰੀ ਹੈ, ਸੁੱਖ ਵਿਲਾਸ ਨੂੰ ਲਗਜ਼ਰੀ ਟੈਕਸ ਫ੍ਰੀ ਨੇ, ਸੁੱਖ ਵਿਲਾਸ ਨੂੰ ਜੀਐਸਟੀ ਤੇ ਸਟੇਟ ਦਾ ਜੀਐਸਟੀ, ਉਹਨੂੰ ਐਸਜੀਐਸਟੀ ਕਹਿੰਦੇ ਨੇ, ਸਟੇਟ ਦੀ ਜੀਐਸਟੀ, ਉਹ ਸਾਰੀ ਮੁਫਤ ਹੈ, ਸਾਰਾ ਕੁਝ ਹੀ ਮੁਫਤ ਹੈ ਸੁੱਖ ਵਿਲਾਸ ਨੂੰ। ਮੇਰੇ ਹੱਥ 'ਚ ਕਾਗਜ਼ ਆ ਗਏ, ਆਹੀ ਮੈਂ ਭਾਲਦਾ ਹੁੰਨਾ। ਹੁਣ ਕਹਿੰਦਾ ਅੰਨਾ ਕੀ ਭਾਲੇ ਦੋ ਅੱਖਾਂ, ਮੈਂ ਕਿਹਾ ਲਿਆਓ ਕਾਗਜ਼ ਕਰਾਂ। ਹੁਣ ਕੱਢ ਕੇ ਕਾਗਜ਼ ਪੂਰੇ ਹੋ ਰਹੇ ਨੇ। ਆਮ ਤੌਰ ਤੇ ਜਿਹੜੇ ਲੀਡਰ ਨੇ ਉਹ ਆਪਣੇ ਕਰ ਕਮਲਾਂ ਨਾਲ ਕੈਂਚੀ ਨਾਲ ਰੀਬਨ ਕੱਟ ਕੇ ਉਦਘਾਟਨ ਕਰਦੇ ਨੇ ਕਿਸੇ ਚੀਜ਼ ਦਾ। ਮੈਂ ਸੁੱਖ ਵਿਲਾਸ ਨੂੰ ਢਾਉਣ ਦਾ, ਢਾਉਂਦੇ ਤਾਂ ਨਹੀਂ ਹੈਗੇ, ਇੱਕ ਸੜਕ ਹੀ ਢਾਉਣੀ ਹੈ, ਸੁੱਖ ਵਿਲਾਸ ਵਾਲੇ ਸੜਕ ਤੋੜਨ ਦਾ ਜੇਸੀਬੀ ਦਾ ਕਲੱਚ ਛੱਡ ਕੇ ਉਦਘਾਟਨ ਕਰੂੰਗਾ ਪੈਰ ਨਾਲ। ਔਰ ਸਕੂਲ ਉਹ ਢਾਉਂਦੇ ਨਹੀਂ ਹੈਗੇ ਆਪਾਂ, ਉਹਨੂੰ ਆਪਾਂ ਕਬਜ਼ੇ 'ਚ ਲੈ ਕੇ ਉਹਦੇ ਸਕੂਲ ਖੋਲ ਦਾਂਗੇ। ਪਹਾੜਾਂ 'ਚ ਸਕੂਲ ਹੈ, ਸਰਕਾਰੀ ਸਕੂਲ ਹੋਊਗਾ, ਪਹਿਲੇ ਪਹਿਲਾ ਸਕੂਲ ਹੋਊਗਾ। ਤੇ ਨਾਲੇ ਇਹਦਾ ਨਾਰਾ ਵੀ ਬਹੁਤ ਵਧੀਆ ਬਣਾ ਲਿਆ ਮੈਂ, ਉਹ ਵੀ ਲਿਖਿਆ ਕਰਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਇਹ ਉਦਘਾਟਨ ਕਰ ਦਾਂਗੇ ਉੱਥੇ। ਸਹੀ ਹੈ ਨਾ? ਤਾੜੀਆਂ ਮਾਰ ਕੇ ਦੱਸ ਦਿਓ, ਸਹੀ ਹੈ ਨਾ ਗੱਲ? ਢਾਈਏ ਕਿਉਂ ਆਪਾਂ? ਆਪਾਂ ਕਿਉਂ ਢਾਈਏ? ਆਪਾਂ ਆਪਣੇ ਵਾਸਤੇ ਵਰਤਾਂਗੇ ਇਹਨਾਂ ਨੂੰ। ਜਿੰਨੀਆਂ ਇਹਨਾਂ ਨੇ ਬਣਾਈਆਂ ਤੁਹਾਡਾ ਪੈਸਾ ਲੁੱਟ ਲੁੱਟ ਕੇ ਸਾਰੀਆਂ ਜਾਇਦਾਦਾਂ ਇਹਨਾਂ ਤੋਂ ਖੋਹੂੰਗਾ। ਹੁਣ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਯਾਰ ਬੜਾ ਕੰਮ ਖਰਾਬ ਹੋ ਗਿਆ, ਕਰੀਏ ਕੀ ਹੁਣ, ਨਾ ਮੰਨੇ ਕਿਸੇ ਦੀ। ਮੈਂ ਕਿਹਾ ਮੈਂ ਨਹੀਂ ਮੰਨਦਾ। ਉਹ ਮੈਨੂੰ ਕਹਿੰਦੇ ਐਸ ਵਾਈ ਐਲ, ਹਰਿਆਣੇ ਵਾਲੇ ਕਹਿੰਦੇ, ਮੈਂ ਕਿਹਾ ਸਾਡੇ ਕੋਲ ਹੈ ਹੀ ਨਹੀਂ ਪਾਣੀ। ਕਹਿੰਦੇ ਨਹੀਂ ਐਸ ਵਾਈ ਐਲ, ਮੈਂ ਕਿਹਾ ਨਾ ਹੈ ਨਹੀਂ।
ਉਹ ਖੱਟਰ ਸਾਹਿਬ ਬੈਠੇ, ਹੁਣ ਤਾਂ ਚਲੋ ਸਾਬਕਾ ਹੋ ਗਏ ਬੀਜੇਪੀ 'ਚ, ਇਹ ਵੀ ਨਹੀਂ ਪਤਾ ਲੱਗਦਾ ਨਾ ਕਦੋਂ ਸਾਬਕਾ ਕਰ ਦੇਣ। ਤੇ ਉਸ ਖੱਟਰ ਸਾਹਿਬ ਕਹਿੰਦੇ ਜੀ ਮੰਨ ਜਿਓ ਮਾਨ ਸਾਹਿਬ, ਮੈਂ ਨਾ ਮੈਂ ਪਾਣੀ ਹੈ ਹੀ ਨਹੀਂ। ਉਹ ਮੇਰੀ ਜਿਹੜੀ ਧਰਮ ਪਤਨੀ ਉਹ ਭੇਵੇ ਦੀ ਹੈ ਤੇ ਭੇਵੇ ਦਾ ਪਰਿਵਾਰ ਹੈ ਉਹ, ਉਹ ਡਾਕਟਰ ਗੁਰਪ੍ਰੀਤ ਕੌਰ। ਤੋ ਖੱਟਰ ਮੈਨੂੰ ਕਹਿੰਦਾ, ਕਹਿੰਦਾ ਮਾਨ ਸਾਹਿਬ मान जाइए, ये नहर जो है ना ये ਭੇਵਾ होके भी जाएगी। ਮੈਂ ਕਿਹਾ ਖੱਟਰ ਸਾਹਿਬ, ਹਰਿਆਣੇ ਦੇ ਲੋਕ ਤਾਂ ਰੀਤੀ ਰਿਵਾਜਾਂ ਦੇ ਇੰਨੇ ਪੱਕੇ ਨੇ ਵੀ ਆਪਦੀ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਵੀ ਨਹੀਂ ਪੀਂਦੇ, ਤੁਸੀਂ ਨਹਿਰ ਨੂੰ ਦੇਈ ਜਾਂਦੇ ਹੋ। ਉਹ ਕਹਿੰਦਾ ਚੱਲ ਠੀਕ ਹੈ ਯਾਰ, ਭਾਵੇਂ ਨਾ ਦੇ, ਪਰ ਬਾਹਰ ਜਾ ਕੇ ਪ੍ਰੈਸ 'ਚ ਨਾ ਕਹਿ ਦੀ ਯਾਰ ਇਹ ਗੱਲ। ਮੈਂ ਕਿਹਾ ਆ ਜਾਵੇ। ਮੈਂ ਕਿਹਾ ਅਸੀਂ ਵੀ ਇਹੀ ਕੰਮ ਕੀਤਾ, ਮੈਂ ਕਿਹੜਾ ਗੈਸ ਵੈਲਡਿੰਗ ਕਰਦਾ ਸੀ। ਸੋ ਪੰਜਾਬ ਦੇ ਹੱਕਾਂ ਵਾਸਤੇ ਕਦੇ ਕੋਈ ਸਮਝੌਤਾ ਨਹੀਂ। ਪੰਜਾਬ ਦੇ ਵਪਾਰੀਆਂ ਨੂੰ ਬਹੁਤ ਈਜ਼ੀ ਕਰਤੀ ਇੰਡਸਟਰੀਅਲ ਪਾਲਿਸੀ, ਮੌਕੇ ਮਿਲਣਗੇ, ਆਪਣਾ ਯੂਨਿਟ ਵੱਡਾ ਕਰੋ, ਆਪਣੀ ਫੈਕਟਰੀ ਵੱਡੀ ਕਰੋ। ਮੈਨੂੰ ਫਾਇਦਾ ਇਹ ਆ, ਜਿੰਨੀ ਫੈਕਟਰੀ ਵੱਡੀ ਹੋਊ ਮੈਨੂੰ ਰੈਵਨਿਊ ਆਊਗਾ ਖਜ਼ਾਨੇ 'ਚ, ਲੋਕਾਂ ਨੂੰ ਵੱਧ ਲੋਕਾਂ ਨੂੰ ਕੰਮ ਮਿਲੂਗਾ। ਹੋਰ ਮੈਂ ਕੀ ਚਾਹੁੰਦਾ ਜੀ? ਮੇਰੇ ਧੀਆਂ ਪੁੱਤਾਂ ਨੂੰ, ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀ ਇੱਥੇ ਹੀ ਮਿਲ ਜੇ। ਅਸੀਂ ਕੀ ਲੈਣਾ ਕੈਨੇਡਾ ਤੋਂ ਯਾਰ, ਕਿਉਂ ਜਾਈਏ ਅਸੀਂ ਕੈਨੇਡਾ ਅਮਰੀਕੇ? ਇੱਥੇ ਹੀ ਸਾਡਾ ਕੈਨੇਡਾ ਅਮਰੀਕਾ, ਸਾਡਾ ਗੁਰੂ ਨਾਨਕ ਦੇਵ ਜੀ ਦੀ ਧਰਤੀ, ਸ਼ਹੀਦਾਂ ਗੁਰੂ ਗੁਰੂਆਂ ਪੀਰਾਂ ਦੇਵੀ ਦੇਵਤਿਆਂ ਦੀ ਧਰਤੀ ਹੈ, ਅਸੀਂ ਕਿਉਂ ਛੱਡ ਕੇ ਜਾਈਏ ਇੱਥੋਂ? ਸੋ ਇਹ ਮੇਰਾ ਕੰਮ ਹੈ ਕਿ ਕਿ ਉਹਨਾਂ ਨੂੰ ਫੈਕਟਰੀਆਂ ਨੂੰ ਜ਼ਿਆਦਾ ਪਰਮਿਸ਼ਨਾਂ ਦੇਊਂਗਾ, ਬਿਜਲੀ ਸਸਤੀ ਹੋ ਜੂਗੀ, ਹੋਰ ਵੱਡੇ ਆਉਣਗੇ। ਔਰ ਰਾਜਪੁਰਾ ਤੱਕ ਤਾਂ ਸਾਰਾ ਦੇਖੋ ਤੁਸੀਂ ਭਰ ਜਾਣਾ। ਹੁਣ ਹੁਣ ਤੱਕ ਸੱਤਰ ਹਜ਼ਾਰ ਕਰੋੜ ਦਾ ਇਨਵੈਸਟਮੈਂਟ ਆ ਗਈ, ਦੋ ਲੱਖ ਅਠਾਨਵੇਂ ਹਜ਼ਾਰ ਮੁੰਡੇ ਕੁੜੀਆਂ ਨੂੰ ਕੰਮ ਮਿਲ ਗਿਆ। ਹੁਣ ਅੱਗੇ ਹੋਰ ਆਉਣਾ ਆ ਇਲੈਕਸ਼ਨਾਂ ਤੋਂ ਬਾਅਦ। ਆ ਤੇਰਾਂ ਜ਼ੀਰੋ ਕਰ ਦੋ, ਵਪਾਰੀ ਨੂੰ ਇਹ ਪਤਾ ਲੱਗ ਜਾਂਦਾ ਭਾਈ ਸਰਕਾਰ ਪੱਕੇ ਪੈਰੀ ਹੈ, ਜੇ ਖੜਨਗੇ ਤਾਂ ਖੜਨਗੇ, ਕਿਤੇ ਐ ਨਹੀਂ ਹੈਗਾ ਵੀ ਰਾਹ ਚੋਂ ਕੋਈ ਸਰਕਾਰ ਟੁੱਟ ਜੂ ਜਾਂ ਕੋਈ ਹੋਰ। ਤੇਰਾਂ ਜ਼ੀਰੋ ਕਰ ਦੋ। ਇਹਨਾਂ ਤੋਂ ਜਿਹੜਾ ਪੈਸਾ ਜਿਹੜਾ ਲੈ ਕੇ ਆਉਣਾ ਮੈਂ ਇੰਡਸਟਰੀ ਦਾ, ਐਨ ਐਚ ਐਮ ਦਾ, ਆਰ ਡੀ ਐਫ ਦਾ, ਮੈਂ ਸਾਰੇ ਪੈਸੇ ਲੈ ਕੇ ਆਉਂਗਾ, ਫਿਰ ਕੰਮ ਕਰਨ ਦਾ ਨਜ਼ਾਰਾ ਆਊਗਾ ਤੇਰਾਂ ਜ਼ੀਰੋ ਨਾਲ। ਔਰ ਜਿਹੜੇ ਹਿਸਾਬ ਤੇ ਮੈਂ ਦੇਖ ਰਿਹਾ, ਮੈਂ ਗੁਰਦਾਸਪੁਰ ਗਿਆ, ਮੈਂ ਬਟਾਲੇ ਗਿਆ, ਮੈਂ ਪਠਾਨਕੋਟ ਗਿਆ, ਦੀਨਾ ਨਗਰ ਗਿਆ, ਮੈਂ ਅੰਮ੍ਰਿਤਸਰ ਗਿਆ, ਮੈਂ ਪੱਟੀ ਗਿਆ, ਮੈਂ ਤਰਨਤਾਰਨ ਗਿਆ, ਮੈਂ ਬਾਘੇ ਪੁਰਾਣੇ ਗਿਆ, ਮੈਂ ਫਿਰੋਜ਼ਪੁਰ ਗਿਆ, ਮੈਂ ਝੁਨੀਰ ਗਿਆ, ਮੈਂ ਬੱਲੂਆਣੇ ਗਿਆ, ਰਾਤ ਮੈਂ ਬਠਿੰਡੇ ਸੀ, ਅੱਜ ਮੈਂ ਤੁਹਾਡੇ ਕੋਲੇ ਹਾਂ। ਸਾਢੇ ਛੇ ਵਜੇ ਸੱਤ ਵਜੇ ਮਲੇਰਕੋਟਲੇ ਜਾਊਂਗਾ। ਜਿੱਥੇ ਜਾਣਾ ਲੋਕ ਇਹੀ ਕਹਿੰਦੇ ਨੇ ਕਿ ਬੱਦਲਬਾਈ ਠੀਕ ਨਹੀਂ ਹੈਗੀ, ਐਤਕੀ ਤੇਰਾਂ ਜ਼ੀਰੋ ਕਰਾਂਗੇ ਅਸੀਂ ਪਹਿਲੀ ਵਾਰ।
ਕਾਂਗਰਸ ਦੇ ਆਪਦੇ ਰੌਲੇ ਨਹੀਂ ਮੁੱਕਦੇ, ਉਹ ਤਾਂ ਆਪਸ 'ਚ ਹੀ ਲੜੀ ਜਾਂਦੇ ਆ, ਠੀਕ ਹੈ ਨਾ? ਬੀਜੇਪੀ ਵਾਲਿਆਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ ਲੋਕ। ਉਹ ਕਹਿੰਦੇ ਭਾਈ ਦਿੱਲੀ ਤੁਹਾਡੀ ਸੀ, ਤੁਸੀਂ ਦਿੱਲੀ ਨਹੀਂ ਵੜਨ ਦਿੱਤਾ, ਪਿੰਡ ਸਾਡੇ ਨੇ, ਅਸੀਂ ਪਿੰਡ 'ਚ ਨਹੀਂ ਵੜਨ ਦਿੰਦੇ। ਉਹ ਵਿਚਾਰਾ ਹੰਸ ਰਾਜ ਹੰਸ ਉਹਨਾਂ ਨੂੰ ਵਿਚਾਰਿਆਂ ਨੂੰ ਰੋਜ਼ ਕਿਤੇ ਨਾ ਕਿਤੇ ਘੇਰੀ ਖੜੇ ਹੁੰਦੇ ਨੇ, ਠੀਕ ਹੈ ਨਾ? ਸੋ ਇਹ ਇਹ ਮੇਰੇ ਕਰਕੇ ਤਾਂ ਨਹੀਂ, ਮੈਂ ਤਾਂ ਨਹੀਂ ਕਰਾਉਂਦਾ, ਇਹ ਆਪਣੀਆਂ ਕਰਤੂਤਾਂ ਕਰਕੇ ਨੇ। ਮੇਰਾ ਕੀ ਕਸੂਰ ਹੈ ਚ? ਸ਼ਿਕਾਇਤ ਲੈ ਕੇ ਚਲੇ ਗਏ, ਕਹਿੰਦੇ ਭਗਵੰਤ ਮਾਨ ਸਾਨੂੰ ਪ੍ਰਚਾਰ ਨਹੀਂ ਕਰਨ ਦਿੰਦਾ। ਭਾਈ ਲੋਕ ਨਹੀਂ ਕਰਨ ਦਿੰਦੇ, ਮੈਂ ਕੀ ਕਰਾਂ? ਤੁਹਾਡੀਆਂ ਕਰਤੂਤਾਂ ਹੀ ਐਸੀਆਂ ਸੀ, ਕਿਉਂ ਲਿਆ ਸੀ ਪੰਗਾ? ਹੁਣ ਉਹਨਾਂ ਨਾਲ ਗੁੱਸੇ ਨੇ। ਉਹ ਨਾ ਬੀਬਾ ਜੀ ਰੋਣ ਹੀ ਲੱਗ ਗਈ ਕੱਲ ਪਰਸੋਂ, ਦੇਖੀ ਸੀ ਹਰਸਿਮਰਤ ਕੌਰ? ਹਾਏ ਰੱਬਾ ਯਾਰ, ਕਿੱਡੇ ਕਿੱਡੇ ਖੇਖਣ ਨੇ ਇਹਨਾਂ ਦੇ, ਹੈਂ। ਰੋਣ ਲੱਗ ਗਈ। ਇਹ ਤਾਂ ਹਜੇ ਥੋੜਾ ਜਿਹਾ ਅੱਖਾਂ ਜਿਹੀਆਂ ਗਿੱਲੀਆਂ ਹੋਈਆਂ ਨੇ, ਪੰਜ ਸੱਤ ਦਿਨਾਂ ਨੂੰ ਦੇਖੋ ਦੂਜੇ ਲੋਟ ਜਵਾਕਾਂ ਵਾਂਗੂ ਲੱਗਣਗੇ। ਕਰਤੂਤਾਂ ਕਰਕੇ ਰੋਂਦੇ ਹੋ ਭਾਈ। ਕੋਈ ਛੱਡਿਆ ਪਿਆ, ਕੋਈ ਲੁੱਟਣ ਕਰੀਆਂ ਪਹਿਲਾਂ। ਮੈਂ ਤਾਂ ਜਦੋਂ ਸੀਐਮ ਹਾਊਸ 'ਚ ਗਿਆ, ਇੱਕ ਘਰ 'ਚ ਅਰੂਸਾ ਰਹਿੰਦੀ ਸੀ, ਦੋ ਘਰ ਨੇ ਜੁੜੇ ਹੋਏ, ਇੱਕ 'ਚ ਮਹਾਰਾਣੀ ਪ੍ਰੀਤ ਕੌਰ ਤੇ ਉਹਨਾਂ ਦਾ ਬੇਟਾ ਰਹਿੰਦਾ ਸੀ, ਆਪ ਸਿਸਵਾਂ ਰਹਿੰਦਾ ਸੀ ਮਹਾਰਾਜਾ ਸਾਹਿਬ। ਜਦੋਂ ਮੈਂ ਘਰ 'ਚ ਗਿਆ, ਮੈਂ ਤਾਂ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ, ਮੈਂ ਕਿਹਾ ਪਤਾ ਨਹੀਂ ਕੀ ਕੀ ਪਾਪ ਹੋਏ ਹੋਣੇ ਇੱਥੇ ਯਾਰ। ਸੋਫੇ ਬਦਲੇ ਨੇ, ਮੈਂ ਇਹਨਾਂ ਸੋਫਿਆਂ ਤੇ ਬੈਠ ਕੇ ਪਤਾ ਨਹੀਂ ਕਿਹੜੇ ਕਿਹੜੇ ਫੈਸਲੇ ਲਏ ਹੋਣੇ ਇਹਨਾਂ ਨੇ। ਸੋ ਮੈਂ ਤਾਂ ਸਹੁੰ ਲੱਗੇ ਪਵਿੱਤਰ ਕਰਾ ਕੇ, ਹਵਨ ਕਰਾ ਕੇ, ਸੁਖ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਫੇਰ ਅੰਦਰ ਵੜਿਆ ਜੀ ਮੈਂ, ਕਿਉਂਕਿ ਲੋਕਾਂ ਦੇ ਵਿਰੁੱਧ ਜਿਹੜੇ ਫੈਸਲੇ ਹੋਏ ਨੇ ਉਹ ਲੁਕਾਈ ਦੇ ਵਿਰੁੱਧ ਹੋ ਗਏ ਤੇ ਲੋਕਾਂ 'ਚ ਪ੍ਰਮਾਤਮਾ ਵਸਦਾ ਹੈ। ਇਹਦਾ ਮਤਲਬ ਰੱਬ ਦੇ ਵਿਰੁੱਧ ਫੈਸਲੇ ਹੋ ਗਏ ਤੇ ਤਾਈਓ ਰੱਬ ਨੇ ਖਾਲੀ ਕਰਤੇ ਨਾ। ਅਸੀਂ ਉਸੇ ਘਰ 'ਚ ਰਹਿੰਦੇ ਹਾਂ, ਉਸ ਨੂੰ ਠੀਕ ਕਰਾ ਰਹੇ ਹਾਂ ਹੁਣ, ਕਿਉਂਕਿ ਇਹਨਾਂ ਦਾ ਪਹਿਲਾਂ ਸੀਰੀਅਸ ਹੀ ਲਿਆ ਉਹ ਘਰ। ਜੇ ਤੁਹਾਨੂੰ ਪ੍ਰਮਾਤਮਾ ਕੋਈ ਚੀਜ਼ ਦੇ ਦੇ, ਉਹਨੂੰ ਨਕਾਰੋ ਨਾ, ਸਵੀਕਾਰੋ। ਇਹ ਮੁੱਖ ਮੰਤਰੀ ਦੀ ਕੋਠੀ ਦੇਤੀ, ਰਿਹਾ ਹੀ ਨਹੀਂ ਉਹ ਚ ਕੈਪਟਨ, ਤੇ ਨਾ ਹੀ ਹੋ ਰਿਹਾ ਸੁਖਬੀਰ। ਕਹਿੰਦੇ ਨਾ ਅਸੀਂ ਤੇ ਤੋਂ ਵਧੀਆ ਬਣਾਵਾਂਗੇ। ਫਿਰ ਰੱਬ ਕਹਿੰਦਾ ਕੋਈ ਗੱਲ ਨਹੀਂ, ਫਿਰ ਆ ਕੇ ਦਿਖਾਈ ਇੱਥੇ ਦੁਬਾਰੇ ਹੁਣ ਕਦੇ। ਮੇਰੀ ਮਾਂ ਪਿੰਡ ਰਹਿੰਦੀ ਹੈ, ਜ਼ਿਆਦਾਤਰ ਪਿੰਡ ਰਹਿੰਦੀ ਹੈ, ਹਫ਼ਤੇ ਚ ਆ ਜਾਂਦੀ ਹੈ, ਦਸ ਦਿਨਾਂ ਚ ਦੋ ਦਿਨ ਤਿੰਨ ਦਿਨ ਆ ਜਾਂਦੀ ਹੈ, ਦਵਾਈ ਦਵਾਈ ਲੈਣੀ ਹੁੰਦੀ ਹੈ। ਪਿੰਡ ਵਿੱਚ ਜੀ ਲੱਗਦਾ ਉਹਦਾ। ਉਹ ਕੋਈ ਪੱਤਰਕਾਰ ਆਉਂਦੇ ਰਹਿੰਦੇ ਨੇ ਪਿੰਡ ਸਤੌਜ ਆ ਗਏ ਆ, ਕੋਈ, ਕੋਈ ਪੱਤਰਕਾਰ ਇੰਟਰਵਿਊ ਕਰਨ। ਉਹ ਜਿਹੜੇ ਪਿੱਛੇ ਕੰਧ ਸੀ ਜਿੱਥੇ ਇੰਟਰਵਿਊ ਕਰਦਾ ਸੀ, ਉੱਥੇ ਇੱਟਾਂ ਜਿਹੀਆਂ ਉਖੜੀਆਂ ਪਈਆਂ ਸੀ, ਟੀਪ ਟੂਪ ਜੀ ਸਾਰੀ ਝੜੀ ਪਈ ਸੀ। ਉਹ ਪੱਤਰਕਾਰ ਕਹਿੰਦਾ ਜੀ ਹੁਣ ਤਾਂ ਤੁਸੀਂ ਮੁੱਖ ਮੰਤਰੀ ਦੀ ਮਾਂ ਬਣ ਗਏ, ਹੁਣ ਆਹ ਪਿੱਛੇ ਕੰਧ ਦਾ ਹਾਲ ਦੇਖੋ, ਕੰਧ ਤਾਂ ਠੀਕ ਕਰਾ ਲਓ। ਮੇਰੀ ਮਾਂ ਕਹਿੰਦੀ ਨਾ ਪੁੱਤ, ਮੇਰੇ ਜਿਉਂਦੇ ਜੀ ਇੱਥੇ ਹਥੌੜਾ ਨਹੀਂ ਚੱਲ ਸਕਦਾ, ਜੇ ਭਗਵੰਤ ਨੇ ਆਪਦਾ ਘਰ ਪਾਉਣਾ ਹੈ, ਆਪਦੇ ਪੈਸਿਆਂ ਦਾ ਭਾਈ ਉਹ ਖੇਤ ਪਾ ਦੇ।
ਉਹ ਕਹਿੰਦਾ ਜੀ ਕਿਉਂ ਨਹੀਂ ਹਥੌੜਾ ਚੱਲ ਸਕਦਾ ਇੱਥੇ? ਕਹਿੰਦੇ ਭਾਈ ਕੀ ਪਤਾ ਕਿਹੜੀ ਕਰਮਾਂ ਵਾਲੀ ਇੱਟ ਲੱਗੀ ਹੋਈ ਹੈ ਇਸ ਘਰ 'ਚ, ਜਿਹਦੇ ਕਰਕੇ ਮੇਰਾ ਪੁੱਤ ਜਿਹੜਾ ਐਡੇ ਵੱਡੇ ਰਾਜ ਭਾਗ ਸਾਂਭੀ ਬੈਠਾ। ਜੇ ਮੈਂ ਹਥੌੜਾ ਚਲਾਤਾ, ਸਮਝ ਲਾ ਆਪਣੀ ਕਿਸਮਤ ਤੇ ਹਥੌੜਾ ਚਲਾਤਾ। ਅਸੀਂ ਤਾਂ ਇਹਨਾਂ ਪਰਿਵਾਰਾਂ ਚੋਂ ਆ ਜੀ, ਸਾਡੀਆਂ ਮਾਵਾਂ ਤਾਂ ਆਹ ਦੁਆਵਾਂ ਮੰਗਦੀਆਂ ਨੇ ਕਿ ਕਿਹੜੀ ਕਰਮਾਂ ਵਾਲੀ ਇੱਟ ਲੱਗੀ ਹੋਈ ਹੈ ਪਤਾ ਨਹੀਂ। ਸੋ ਅਸੀਂ ਇਹਨਾਂ ਨਾਲ ਨਹੀਂ ਰਲ ਸਕਦੇ, ਇਸੇ ਕਰਕੇ ਆਪਣਾਪਣ ਲੱਗਦਾ। ਪੌਣਾ ਪੰਜਾਬ ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦਾ। ਨੌਜਵਾਨ ਮੁੰਡੇ, ਬਾਈ ਜੀ ਕਿਵੇਂ ਹੋ, ਠੀਕ ਹੋ, ਆਜੋ। ਫਿਰ ਬਾਈ ਜੀ ਕਿਵੇਂ, ਫਿਰ ਕਈ ਵਾਰੀ ਹੱਸਦੇ ਰਹਿੰਦੇ, ਗੱਡੀ ਰੋਕ ਲੈਣਾ ਮੈਂ। ਉਹ ਕਹਿੰਦੇ ਐ ਨਹੀਂ ਸੋਚਿਆ ਸੀ ਗੱਡੀ ਰੁਕ ਜਾ ਕਰੂ। ਉਹ ਮੈਂ ਕਿਹਾ ਇਹੀ ਤਾਂ ਇਹੀ ਤਾਂ ਦਿਖਾਉਣਾ ਹੈ ਕਿ ਮੁੱਖ ਮੰਤਰੀ ਜਿਹੜਾ ਹੁੰਦਾ ਲੋਕਾਂ ਦਾ ਹੁੰਦਾ ਹੈ, ਉਹਨੇ ਕੰਮ ਕਰਨਾ ਹੁੰਦਾ ਲੋਕਾਂ ਵਾਸਤੇ। ਸੋ ਕੋਈ ਕਿਸੇ ਕਿਸਮ ਦਾ ਮਸਲਾ ਹੋਵੇ, ਕੋਈ ਇੰਡਸਟਰੀ ਨਾਲ ਰਿਲੇਟਡ, ਕੋਈ ਦੁਕਾਨਦਾਰ ਨਾਲ ਰਿਲੇਟਡ, ਕੋਈ ਇਨਫਰਾਸਟ੍ਰਕਚਰ ਨਾਲ ਰਿਲੇਟਡ, ਜਦੋਂ ਮਰਜ਼ੀ ਆਓ, ਸਾਡੇ ਨੇਤਾ ਬੈਠੇ ਨੇ, ਇਹਨਾਂ ਕੋਲ ਗੱਲ ਪਹੁੰਚਾਓ, ਮੇਰੇ ਕੋਲੇ ਆਊਗੀ ਗੱਲ। ਸਟਾਂਪ ਪੇਪਰਾਂ ਦੇ ਰੰਗ ਬਦਲਤੇ। ਜੇ ਕਿਸੇ ਨੇ ਇੰਡਸਟਰੀ ਲਾਉਣੀ ਹੈ, ਉਹਨੂੰ ਜ਼ਮੀਨ ਖਰੀਦਣ ਦੀ ਪਹਿਲਾਂ ਲੋੜ ਨਹੀਂ, ਉਹ ਪਹਿਲਾਂ ਜ਼ਮੀਨ ਦੇਖ ਲੈ ਕਿ ਕਿੱਥੇ ਮੈਂ ਲੈਣੀ ਹੈ, ਉਹ ਸਾਨੂੰ ਦੱਸ ਦੇ। ਸਾਡਾ ਸੀਐਲਯੂ ਵਾਲੇ ਜਾਣਗੇ, ਫੋਰੈਸਟ ਵਾਲੇ ਜਾਣਗੇ, ਪੋਲੂਸ਼ਨ ਵਾਲੇ ਜਾਣਗੇ, ਫਾਇਰ ਵਾਲੇ ਜਾਣਗੇ, ਚੌਦਾਂ ਦਿਨ ਲਵਾਂਗੇ ਬਸ। ਚੌਦਾਂ ਦਿਨਾਂ ਬਾਅਦ ਸਾਨੂੰ ਆ ਕੇ ਸਾਰੇ ਦੱਸ ਦੇਣਗੇ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਤਾਂ ਪੰਦਰਵੇਂ ਦਿਨ ਅਸੀਂ ਉਹਨੂੰ ਵਪਾਰੀ ਨੂੰ ਬੁਲਾਵਾਂਗੇ ਕਿ ਜਿਹੜਾ ਜ਼ਮੀਨ ਵੇਚਣ ਵਾਲਾ, ਜ਼ਮੀਨ ਦਾ ਮਾਲਕ, ਉਹਨੂੰ ਬੁਲਾ ਲਾ। ਏਅਰਪੋਰਟ ਵਾਲੇ ਚੌਂਕ 'ਚ ਆਪਣਾ ਇਨਵੈਸਟ ਪੰਜਾਬ ਦਾ ਦਫ਼ਤਰ ਹੈ, ਉੱਥੇ ਉੱਥੇ ਤਹਿਸੀਲਦਾਰ ਬੈਠਾ ਹੈ, ਕਚਹਿਰੀਆਂ ਜਾਣ ਦੀ ਲੋੜ ਨਹੀਂ, ਤਹਿਸੀਲਦਾਰ ਉੱਥੇ ਹੀ ਬੈਠੂਗਾ। ਉਹਨੂੰ ਹਰੇ ਰੰਗ ਦਾ ਸਟਾਂਪ ਖਰੀਦਣਾ ਪਊਗਾ। ਪੁੱਛੋ ਕਿਉਂ? ਦੱਸਾਂ, ਹਰੇ ਰੰਗ ਦਾ ਸਟਾਂਪ ਦਾ ਮਤਲਬ ਹੈ ਉਹ 'ਚ ਸੀਐਲਯੂ ਦੇ ਪੈਸੇ ਵੀ ਵਿੱਚ ਹੀ ਨੇ, ਉਹ 'ਚ ਫਾਇਰ ਵਾਲਿਆਂ ਦੇ ਵੀ ਜਿੰਨੇ ਚਾਰਜ ਬਣਦੇ ਨੇ ਉਹ ਵਿੱਚ ਹੀ ਨੇ, ਉਹ 'ਚ ਪੋਲੂਸ਼ਨ ਵਾਲਿਆਂ ਦੇ ਚਾਰਜ ਵੀ, ਫੋਰੈਸਟ ਵਾਲਿਆਂ ਦੇ ਸਾਰੇ ਚਾਰਜ ਇੱਕੋ ਸਟਾਂਪ ਦੇ ਵਿੱਚ ਲੈ ਲਏ ਅਸੀਂ। ਉਹ ਹਰੇ ਰੰਗ ਦਾ ਥੋੜਾ ਜਿਹਾ ਮਹਿੰਗਾ ਹੋਊਗਾ ਕਿਉਂਕਿ ਸਾਰੇ ਚਾਰਜ ਲੱਗੇ ਹੋਏ ਨੇ। ਰਜਿਸਟਰੀ ਹੋ ਜੂਗੀ, ਰਜਿਸਟਰੀ ਕਰਾਈ, ਅਗਲੇ ਦਿਨ ਭੂਮੀ ਪੂਜਨ ਕਰਾ ਕੇ ਆਪਣੀ ਫੈਕਟਰੀ ਦਾ ਉਦਘਾਟਨ ਕਰੋ, ਪਹਿਲੀ ਇੱਟ ਲਾ ਲਓ। ਇੱਕ ਦਿਨ ਵੀ ਤੁਹਾਡਾ ਪੈਸਾ ਸਟਕ ਨਹੀਂ ਰੱਖਣਾ।